ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਵਲੌਗ ਦੀ ਸ਼ੁਰੂਆਤ ਜੀ ਇੱਧਰ ਬਣਾਉਣ ਲੱਗੇ ਸੀ ਆਪਾਂ ਗੁੜ ਵਾਲੀ ਚਾਹ, ਤੇ ਆ ਦੇਖੋ ਜੀ ਚਾਹ ਬਣਾ ਲਈ। ਤੇ ਗਾਇਜ਼ ਇੱਧਰ ਆਪਾਂ ਲਾਈ ਸੀ ਮਸ਼ੀਨ, ਮਸ਼ੀਨ ਧੋਣ ਲੱਗੀ ਸੀ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਤੁਸੀਂ, ਇੱਕ ਮੇਰੀ ਭੈਣ ਪੁੱਛ ਰਹੀ ਸੀ ਕਿ ਤੁਸੀਂ ਮਸ਼ੀਨ ਕਿੰਨੇ ਦੀ ਲਈ ਸਿਸਟਰ? ਮੈਂ ਪਹਿਲਾਂ ਵੀ ਦੱਸਿਆ ਸੀ ਕਿ ਮਸ਼ੀਨ ਮੈਂ ਇਹਦੀ ਅਠਾਰਾਂ ਹਜ਼ਾਰ ਦੀ ਕੁਛ ਆਈ ਸੀਗੀ ਮੇਰੀ, ਤੇ ਵਧੀਆ ਮਸ਼ੀਨ ਹੈ। ਤੇ ਤੇ ਮਸ਼ੀਨ ਮੇਰੀ ਗੋਦਰੇਜ ਕੰਪਨੀ ਦੀ ਹੈ, ਠੀਕ ਹੈ ਜੀ, ਤੇ ਬਹੁਤ ਵਧੀਆ ਸਟੀਲ ਬਾਡੀ ਦੀ ਹੈ, ਠੀਕ ਹੈ ਜੀ। ਤੁਹਾਨੂੰ ਪਸੰਦ ਆਈ ਤੇ ਬਹੁਤ ਸਾਰਾ ਦੀਦੀ ਤੁਹਾਨੂੰ thank you. ਬਾਕੀ ਬਹੁਤ ਸਾਰਾ ਮੇਰੇ ਚੈਨਲ ਨੂੰ ਪਿਆਰ ਦੇਣ ਲਈ ਸਾਰੀਆਂ ਭੈਣਾਂ ਦਾ ਬਹੁਤ ਸਾਰਾ ਸ਼ੁਕਰੀਆ। ਤੇ ਇੱਧਰ ਹੋ ਗਿਆ ਸੀ ਦੇਖੋ ਕਿਨਮਿਨ ਥੋੜ੍ਹੀ ਜਿਹੀ ਨਾ ਬਾਰਿਸ਼, ਜਿਵੇਂ ਓਸ ਜਿਹੀ ਨਹੀਂ ਪੈਂਦੀ, ਹਲਕੀ ਹਲਕੀ ਜਿਹੀ ਕਿਨਮਿਨ ਜਿਹੀ ਪੈ ਰਹੀ ਸੀਗੀ। ਤੇ ਮੈਂ ਕਿਹਾ ਚਲੋ ਫਟਾਫਟ ਆਪਣੇ ਧੋ ਲੈਂਦੇ ਹਾਂ ਜੀ ਕੱਪੜੇ। ਤੁਹਾਨੂੰ ਪਤਾ ਹੀ ਕਿ ਅੱਜ ਕੱਲ੍ਹ ਮੌਸਮ ਬਹੁਤ ਠੰਡਾ ਹੋਇਆ ਪਿਆ, ਧੁੱਪ ਨਿਕਲ ਨਹੀਂ ਰਹੀ, ਕਿਣਮਿਨ ਜਿਹੀ ਹੋ ਗਈ ਸੀ। ਤੇ ਥੋੜ੍ਹੇ ਜਿਹੇ ਪੌਣੇ ਇੱਧਰ ਭਿਉਂਏ ਹੋਏ ਸੀਗੇ ਮੈਂ ਪੌਣੇ, ਰਸੋਈ ਵਾਲੇ ਪੌਣੇ ਨਾ ਹਮੇਸ਼ਾ ਮੈਂ ਅਲੱਗ ਤੋਂ ਧੋਂਦੀ ਹੁੰਦੀ ਹਾਂ, ਮੈਂ ਮਸ਼ੀਨ ਦੇ ਵਿੱਚ ਬਿਲਕੁਲ ਨਹੀਂ ਪਾਉਂਦੀ ਹੁੰਦੀ। ਬਹੁਤ ਸਾਰੀਆਂ ਭੈਣਾਂ ਨੂੰ ਸ਼ਾਇਦ ਮੇਰੇ ਤਾਂ ਬਹੁਤ ਸਾਰੀਆਂ ਗੱਲਾਂ ਦਾ ਪਤਾ ਹੋਣਾ, ਜੋ ਮੇਰੇ ਵਲੋਗ ਡੇਲੀ ਦੇਖਦੀਆਂ ਉਹਨਾਂ ਨੂੰ ਸਾਰਾ ਕੁਝ ਪਤਾ। ਤੇ ਮੈਂ ਕਿਹਾ ਚਲੋ ਇੱਧਰ ਹੱਥਾਂ ਨਾਲ ਆਪਣੇ ਪੌਣੇ ਧੋ ਲੈਂਦੀ ਹਾਂ, ਤੇ ਉੱਧਰ ਮੈਂ ਮਸ਼ੀਨ ਲਾਈ ਸੀ, ਕੱਪੜੇ ਲਾਏ ਸੀ। ਫਟਾਫਟ ਆਪਣੇ ਕੰਮ, ਛੋਟੇ ਛੋਟੇ ਕੰਮ, ਡੇਲੀ ਰੂਟੀਨ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਆ ਜੀ, ਆਪਣੇ ਕੰਮ ਨਿਬੇੜ ਲੈਣ। ਤੇ ਅੱਜ ਕੱਲ੍ਹ ਠੰਡ ਹੋਈ ਵੀ ਇੱਕਦਮ ਜ਼ਿਆਦਾ, ਤੇ ਧੁੱਪ ਤੁਹਾਨੂੰ ਪਤਾ ਜਿਵੇਂ ਕਿ ਨਿਕਲ ਨਹੀਂ ਰਹੀ, ਹਲਕੀ ਹਲਕੇ ਜਿਹੀ ਮੌਸਮ ਇੱਦਾਂ ਦਾ ਹੋਇਆ ਸੀ, ਥੋੜ੍ਹੀ ਬਾਰਿਸ਼ ਸੀ। ਇੱਧਰ ਥੱਲੇ ਕੱਪੜਾ ਵਿਛਾ ਕੇ ਫਿਰ ਮੈਂ ਕਿਹਾ ਚਲੋ ਪੌਣਿਆਂ ਦੀ ਕਰਦੀ ਅੱਜ ਕੁਟਾਈ, ਰਸੋਈ ਦੇ ਪੌਣੇ ਆਪਣਾ ਸੁੱਕ ਜਾਣਗੇ, ਡਰਾਇਰ ਕਰ ਲੂੰਗੀ ਫਿਰ ਮੈਂ, ਸੁੱਕ ਜਾਣਗੇ। ਤੇ ਬਾਰਿਸ਼ ਦਾ ਕਿਣਮਿਣ ਜਿਹੀ ਦਾ ਮੌਸਮ ਹੀ ਇੱਦਾਂ ਦਾ ਹੋਇਆ ਪਿਆ, ਠੰਡ ਬਹੁਤ ਜ਼ਿਆਦਾ, ਪਰ ਤੁਹਾਨੂੰ ਪਤਾ ਹੀ ਹੈ ਕਿ ਲੋਹੜੀ ਤੱਕ, ਲੋਹੜੀ ਤੋਂ ਬਾਅਦ ਵੀ ਜ਼ਿਆਦਾਤਰ ਠੰਡ ਇੱਦਾਂ ਹੀ ਰਹਿਣੀ ਹੈ। ਤੇ ਬਹੁਤ ਸਾਰੀਆਂ ਭੈਣਾਂ ਮੇਰੇ ਚੈਨਲ ਨੂੰ ਬਹੁਤ ਸਾਰਾ ਪਿਆਰ ਦਿੰਦੀਆਂ, ਜਿਹੜੀਆਂ ਭੈਣਾਂ ਨਵੀਆਂ ਜੁੜਦੀਆਂ ਤੁਹਾਡੇ ਅੱਗੇ ਇਹੀ ਰਿਕੁਐਸਟ ਕਰਦੀ ਹੁੰਦੀ ਹਾਂ ਕਿ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਦੇਖ ਰਹੇ ਹੋ, ਠੀਕ ਹੈ ਜੀ। ਤੇ ਕੌਣ ਆਪਣਾ ਨਾਮ ਜ਼ਰੂਰ ਦੱਸਿਆ ਕਰੋ। ਤੇ ਇੱਕ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਕਿੱਥੋਂ ਦੀ ਦੇਖਦੇ, ਮੈਨੂੰ ਸ਼ਹਿਰ ਦਾ ਨਾਮ ਜ਼ਰੂਰ ਦੱਸਿਆ ਕਰੋ, ਬਹੁਤ ਅੱਛਾ ਲੱਗਦਾ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ। ਤੁਹਾਡੇ ਸਵਾਲਾਂ ਦੇ ਜਵਾਬ 'ਤੇ ਮੈਨੂੰ ਮੋਟਾਪੇ ਬਾਰੇ ਵੀ ਬਹੁਤ, ਹਾਂਜੀ ਬਹੁਤ ਫਰਕ ਲੱਗਦਾ ਜੀ ਉਹ ਵਾਲਾ ਚੂਰਨ। ਤੁਹਾਨੂੰ ਪਤਾ ਜਿਹੜੀ ਵੀ ਮੈਂ ਵੀਡੀਓ ਬਣਾਉਂਦੀ ਹੁੰਦੀ ਹਾਂ, ਕੋਈ ਮੇਰੀ ਵੀਡੀਓ ਫੇਕ ਨਹੀਂ ਹੁੰਦੀ, ਕਿਉਂਕਿ ਦੇਖੋ ਜੀ ਆਪਾਂ ਤਾਂ ਡੇਲੀ ਵੀਡੀਓ ਜਿੱਦਾਂ ਦੀ ਬਣਾਉਂਦੇ ਹਾਂ ਬਿਲਕੁਲ ਓਰੀਜਨਲ ਵੀਡੀਓ ਬਣਾਈ ਦੀ ਹੈ। ਤੇ ਕੋਈ ਵੀ ਚੀਜ਼ ਹੁੰਦੀ ਹੈ ਨਾ, ਮੈਂ ਹਮੇਸ਼ਾ ਪਹਿਲਾਂ ਯੂਜ਼ ਕਰਦੀ ਹੁੰਦੀ ਹਾਂ, ਫਿਰ ਮਤਲਬ ਤਾਂ ਹੀ ਵੀਡੀਓ ਬਣਾਉਂਦੀ ਹੁੰਦੀ ਹਾਂ, ਕਿਉਂਕਿ ਵੀਡੀਓ ਦੇ ਜ਼ਰੀਏ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ, ਕਦੇ ਵੀ ਕਿਸੇ ਨੂੰ ਝੂਠ ਬੋਲ ਕੇ ਵੀਡੀਓ ਨਹੀਂ ਬਣਾਉਣੀ ਚਾਹੀਦੀ। ਮੈਨੂੰ ਹਰ ਚੀਜ਼ ਦਾ ਜੇ ਫਰਕ ਲੱਗਦਾ ਤੇ ਤਾਂ ਹੀ ਮੈਂ ਵੀਡੀਓ ਬਣਾਉਂਦੀ ਹੁੰਦੀ ਹਾਂ ਕਿ ਦੂਸਰਾ ਵੀ ਯੂਜ਼ ਕਰ ਸਕੇ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਮੇਰੀਆਂ ਬੜੀਆਂ ਪਿਆਰੀਆਂ ਪਿਆਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਫਿਰ ਉਹ ਇਸ ਚੀਜ਼ ਨੂੰ ਗਲਤ ਸਾਬਿਤ ਕਰਨ ਜਾਂ ਗਲਤ ਕੋਈ ਕਮੈਂਟ ਕਰੇ, ਹੈ ਨਾ ਜੀ। ਬਾਕੀ ਜੀ ਵਿਸ਼ਵਾਸ ਕਰਿਆ ਕਰੋ ਮੇਰੀ ਹਮੇਸ਼ਾ ਜੋ ਵੀ ਵੀਡੀਓ ਮੈਂ ਪਾਉਂਦੀ ਹੁੰਦੀ ਹਾਂ, ਜੋ ਚੀਜ਼ ਯੂਜ਼ ਕੀਤੀ ਹੁੰਦੀ ਹੈ ਵਧੀਆ ਉਸੇ ਤਰ੍ਹਾਂ, ਤੇ ਡੇਲੀ ਵਲੋਗ 'ਚ ਜੋ ਕੰਮ ਕਰਦੀ ਹਾਂ ਉਸੇ ਤਰ੍ਹਾਂ ਤੁਹਾਡੇ ਨਾਲ ਆਪਣੀ ਰੂਟੀਨ ਸ਼ੇਅਰ ਕਰ ਦਿੰਦੀ ਹਾਂ।
ਮੈਂ ਕੋਈ ਵੀ ਕੰਮ ਕਰਨਾ ਹੋਵੇ ਘਰ ਦਾ, ਕੁਛ ਵੀ ਹੋਵੇ, ਕੋਈ ਰੈਸਿਪੀ ਬਣਾਉਣੀ ਹੋਵੇ, ਹੈ ਨਾ ਜੀ, ਜਿਵੇਂ ਤੁਹਾਨੂੰ ਪਤਾ ਡੇਲੀ ਰੂਟੀਨ ਦੇ ਵਿੱਚ ਤਾਂ ਆਪਾਂ ਕੰਮ ਕਰਦੇ ਰਹਿੰਦੇ। ਨਾਲੇ ਪਹਿਲੀ ਗੱਲ ਤਾਂ ਦੇਖੋ ਜੀ, ਵੀਡੀਓ ਬਣਾਉਣੀ ਬਹੁਤ ਔਖੀ ਹੈ, ਐਡਿਟ ਕਰਨੀ ਬਹੁਤ ਔਖੀ ਹੈ, ਫਿਰ ਉਹਨੂੰ ਪਬਲਿਕ ਕਰੋ, ਅਪਲੋਡ ਕਰੋ, ਬਹੁਤ ਮੁਸ਼ਕਿਲ ਹੈ ਕੰਮ। ਇਸ ਕਰਕੇ ਮੈਂ ਬਿਲਕੁਲ ਵੀ ਇਹ ਨਹੀਂ ਚਾਹੁੰਦੀ ਕਿ ਮੇਰੇ ਕੋਈ ਚੈਨਲ 'ਤੇ ਅਸਰ ਪਵੇ ਜਾਂ ਮੈਂ ਕੋਈ ਗਲਤ ਕਿਸੇ ਨੂੰ ਮਤਲਬ ਵੀਡੀਓ ਬਣਾ ਕੇ ਉਹਨਾਂ ਨੂੰ ਪਰੇਸ਼ਾਨ ਕਰਾਂ। ਅਤੇ ਗਾਇਜ਼, ਜੋ ਘਰ ਦੇ ਕੰਮ ਹੁੰਦੇ ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਦੀ, ਜੋ ਮੈਂ ਯੂਜ਼ ਕਰਦੀ ਹਾਂ ਉਹੀ ਓਰੀਜਨਲ, ਸਾਰੀ ਮੇਰੀ ਵੀਡੀਓ ਓਰੀਜਨਲ ਹੁੰਦੀ ਹੈ। ਬਾਕੀ ਬਹੁਤ ਸਾਰਾ ਪਿਆਰ ਦਿੰਦੀਆਂ ਜਿਹੜੀਆਂ ਮੇਰੀਆਂ ਭੈਣਾਂ, ਬਹੁਤ ਸਾਰਾ ਧੰਨਵਾਦ। ਵਾਹਿਗੁਰੂ ਕਰੇ ਮਤਲਬ ਚੜ੍ਹਦੀ ਕਲਾ 'ਚ ਰਹਿਣ ਜੀ, ਠੀਕ ਹੈ ਜੀ। ਬਾਕੀ ਹੁਣ ਬਣਾਉਣ ਲੱਗੇ ਆਪਾਂ ਮੂਲੀਆਂ ਦੇ ਪਰੌਂਠੇ, ਤਦ ਤੱਕ ਤੁਸੀਂ ਆ ਜਾਓ ਕਿ ਜਿੰਨੇ ਜਿੰਨੇ ਖਾਣੇ ਆ।
ਤੇ ਲੋ ਗਾਇਜ਼, ਇੱਧਰ ਹੋ ਗਈਆਂ ਮੂਲੀਆਂ। ਸਭ ਤੋਂ ਔਖੀਆਂ ਲੱਗਦਾ ਇਹਨਾਂ ਦਾ ਪਾਣੀ ਕੱਢਣਾ। ਜਦੋਂ ਪਾਣੀ ਕੱਢਦੇ ਆ ਨਾ, ਕਈ ਵਾਰੀ ਸਾਡੀਆਂ ਮਤਲਬ ਹੱਥਾਂ 'ਚ ਮਿਰਚਾਂ ਮਿਰਚਾਂ ਜਿਹੀਆਂ ਲੱਗਦੀਆਂ ਤੇ ਬੜਾ ਔਖਾ ਲੱਗਦਾ। ਤੇ ਪਾਣੀ ਕੱਢੇ ਬਿਨਾਂ ਤੁਹਾਨੂੰ ਪਤਾ ਕਿ ਰੋਟੀ ਬਣਦੀ ਨਹੀਂ, ਫਿਰ ਰੋਟੀ ਬਹੁਤ ਫੱਟ ਜਾਂਦੀ ਏ। ਇਸ ਕਰਕੇ ਜਿੰਨਾ ਵਧੀਆ ਤਰੀਕੇ ਨਾਲ ਇਹਦਾ ਪਾਣੀ ਨਿਕਲਿਆ ਜਾਵੇ ਨਾ, ਸਾਡੀ ਰੋਟੀ ਬਹੁਤ ਸੋਹਣੀ ਬਣਦੀ ਹੈ। ਹਰੀਆਂ ਮਿਰਚ ਤੇ ਇਹ ਕਣਕਾਂ ਲਈ ਵਧੀਆ ਬਾਰਿਸ਼, ਚਲੋ ਵਧੀਆ, ਫਾਇਦੇਮੰਦ ਹੀ ਹੋਣੀ ਚਾਹੀਦੀ।
ਹੂੰ।
ਜ਼ਿਮੀਂਦਾਰਾਂ ਨੂੰ ਤਾਂ ਫਾਇਦਾ, ਜਿਨ੍ਹਾਂ ਨੂੰ ਵਿਚਾਰਿਆਂ ਦਾ ਜੀ ਬਿਜ਼ਨਸਮੈਨ ਵਾਲਿਆਂ ਨੂੰ ਤਾਂ ਨੁਕਸਾਨ ਹੈ ਨਾ।
ਜਿਤਨੀ ਠੰਡ ਪੜੇਗੀ ਉਤਨੀ ਵਧੀਆ ਕਣਕ ਹੋਗੀ।
ਅੱਛਾ ਜੀ, ਚਲੋ ਠੀਕ ਹੈ। ਲਓ ਗਾਇਜ਼, ਆ ਦੇਖੋ ਜੀ, ਮੈਂ ਲੈ ਕੇ ਆਈ ਸੀ ਗ੍ਰਾਈਂਡਰ। ਆ ਦੇਖੋ, ਮੈਨੂੰ ਪਸੰਦ ਆਇਆ। ਪਹਿਲਾਂ ਮੇਰੇ ਕੋਲ ਮਤਲਬ ਬੜੇ ਸਾਲ ਪਹਿਲਾਂ ਇਹ ਸੀਗਾ ਗ੍ਰਾਈਂਡਰ ਤੇ ਮੈਂ ਨਹੀਂ, ਹੁਣ ਮੈਨੂੰ ਅੱਛਾ ਲੱਗਿਆ ਤੇ ਮੈਂ ਲੈ ਕੇ ਆਈ ਹਾਂ, ਠੀਕ ਹੈ। ਆ ਦੇਖ ਲਓ, ਸਟੀਲ ਦਾ ਗ੍ਰਾਈਂਡਰ, ਕੋਲੀ ਜੀ ਬਣੀ ਪਈ ਤੇ ਇਹਦੇ ਇਹ ਆਪਾਂ ਮੂਲੀਆਂ ਦੇ ਲਈ ਬਣ ਕਰਨ ਲੱਗੇ ਸੀਗੇ। ਤੇ ਆਹ ਦੇਖੋ ਜੀ, ਹਰੀਆਂ ਮਿਰਚਾਂ ਪਾ ਲੈਣੀਆਂ। ਮਸ਼ੀਨ ਦਾ ਵੀ ਅਲਾਰਮ ਵੱਜ ਚੁੱਕਾ ਸਾਡੀ ਦਾ। ਗ੍ਰਾਈਂਡ ਕਰ ਲਈਏ ਹਰਾ ਧਨੀਆ, ਅਦਰਕ ਤੇ ਹਰੀਆਂ ਮਿਰਚਾਂ, ਠੀਕ ਹੈ ਜੀ। ਵੈਸੇ ਵਧੀਆ ਕੋਲੀ ਜੀ ਟਾਈਪ, ਪਰ ਇਹਦਾ ਬਸ ਇਹ ਹੈ ਕਿ ਥੱਲੇ ਕੁਛ ਰੱਖਣਾ ਪੈਂਦਾ। ਚੱਲ ਵੀ ਦੇਖ, ਨਹੀਂ ਚੱਲੂਗਾ ਵੀ ਕਿ ਨਹੀਂ ਚੱਲਿਆ। ਹੋਰ ਨਾ ਉਂਗਲੀ ਉਂਗਲੀ ਵੱਢੀ ਜਾਏ ਮੇਰੀ, ਮੇਰਾ ਫੈਸ਼ਨ ਨਿਕਲ ਜਾਣਾ ਸਾਰਾ।
ਤੇ ਲੋ ਗਾਇਜ਼, ਇੱਧਰ ਆਪਾਂ ਮੈਂ ਮੈਨੂੰ ਬੜੀ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕੀਤਾ ਸੀ ਕਿ ਮੋਟਾਪੇ ਲਈ ਜੋ ਚੂਰਨ ਬਣਾਇਆ ਤੁਹਾਡਾ ਵਧੀਆ। ਹਾਂਜੀ, ਇਹਦੇ ਨਾਲ ਬਹੁਤ ਫਰਕ ਪੈਂਦਾ, ਪਰ ਸਾਨੂੰ ਪ੍ਰੋਪਰ ਆਪਣੀ ਹਰ ਚੀਜ਼ ਦਾ, ਡਾਈਟ ਦਾ ਧਿਆਨ ਰੱਖਣਾ ਪੈਂਦਾ, ਠੀਕ ਹੈ ਜੀ। ਤੁਸੀਂ ਵੀ ਜੇਕਰ ਮੇਰੇ ਵਾਂਗੂ ਕਰੋਗੇ ਤੇ ਬਾਕੀ ਮੈਂ ਤੁਹਾਡੇ ਨਾਲ ਸਾਰੀਆਂ ਵੀਡੀਓ ਇੱਦਾਂ ਹੀ ਸ਼ੇਅਰ ਕਰਦੀ ਰਹਾਂਗੀ।
ਤੇ ਲਓ ਜੀ, ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡਾ ਮੂਲੀ ਦਾ ਪਰਾਂਠਾ ਫਟੇ ਨਾ, ਤੇ ਡਬਲ ਵਾਲਾ ਪਰੌਂਠਾ ਬਣਾ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਇੱਦਾਂ ਕਰਕੇ ਆਪਾਂ ਦੋ ਰੋਟੀਆਂ ਬਣਾ ਲੈਣੀਆਂ, ਠੀਕ ਹੈ। ਕਈ ਵਾਰੀ ਹੁੰਦਾ ਇਹ ਸਿੰਗਲ ਬਣਾਉਂਦੇ ਆ ਨਾ, ਸਿੰਗਲ 'ਚ ਜ਼ਿਆਦਾ ਫੱਟਦਾ। ਵੈਸੇ ਤਾਂ ਸਿੰਗਲ ਵੀ ਢੰਗ ਨਾਲ ਬਣਾਓ ਤੇ ਫੱਟਦਾ ਨਹੀਂ। ਆ ਦੇਖੋ, ਦੋ ਦੋ ਬਣਾ ਕੇ ਮੈਂ ਰੋਟੀਆਂ ਦੋਨੋਂ ਇੱਕੋ ਜਿਹੀਆਂ ਰੋਟੀਆਂ ਬਣਾ ਲਈਆਂ। ਉਹਦੇ ਵਿੱਚ ਤੁਸੀਂ ਜਿੰਨੀ ਮਰਜ਼ੀ ਮੂਲੀ ਭਰ ਲਓ। ਫਿਰ ਸਾਈਡਾਂ ਤੋਂ ਤੁਸੀਂ ਨਾ ਆਹ ਚੀਜ਼ਾਂ ਆਹ ਚੀਜ਼ਾਂ ਬੰਦ ਕਰ ਦਿਆ ਕਰੋ। ਆਹ ਦੇਖੋ, ਇਹ ਚੀਜ਼ ਬੰਦ ਕਰ ਦੇਣੀ ਹੈ ਤੁਸੀਂ, ਠੀਕ ਹੈ।
ਇੱਦਾਂ ਉੱਪਰੋਂ ਹੱਥ ਦੱਬ ਕੇ ਇੱਦਾਂ ਕਰਕੇ ਹਲਕਾ ਜਿਹਾ ਤੁਸੀਂ ਉਹਦੇ ਪਲੇਥਨ ਬਰੂਰ ਦਿਓ, ਧੂੜਾ ਜਿਹਨੂੰ ਆਪਾਂ ਪੰਜਾਬੀ 'ਚ ਤਾਂ ਧੂੜਾ ਹੀ ਬੋਲਦੇ ਹਾਂ ਜ਼ਿਆਦਾ, ਪਲੇਥਨ ਵੀ ਕਹਿੰਦੇ ਹੈਗਾ ਜੀ, ਠੀਕ ਹੈ। ਇੱਦਾਂ ਇੱਦਾਂ ਕਰਕੇ ਤੁਸੀਂ ਆਪਣੀ ਰੋਟੀ ਵੇਲ ਲਓ। ਆਹ ਦੇਖੋ, ਰੋਟੀ ਬਿਲਕੁਲ ਨਹੀਂ ਫਟੇਗੀ। ਰੋਟੀ ਨੂੰ ਵਿੱਚੋਂ ਦਬਾਉਂਦੇ ਜਾਓ। ਬਸ ਇਹ ਮੇਨ ਧਿਆਨ ਰੱਖਿਆ ਕਰੋ ਕਿ ਆਪਣੀ ਨਾ ਮੂਲੀ ਦਾ ਪਾਣੀ ਚੰਗੀ ਤਰ੍ਹਾਂ ਨਿਚੜਿਆ ਹੋਣਾ ਚਾਹੀਦਾ। ਬਸ ਜੇ ਸਾਡਾ ਮੂਲੀ ਦਾ ਪਾਣੀ ਨਿਕਲ ਗਿਆ ਸਮਝੋ ਤੇ ਸਾਡੀ ਰੋਟੀ ਬਹੁਤ ਵਧੀਆ ਪਰਫੈਕਟ ਬਣ ਗਈ ਇੱਕਦਮ। ਇਸੇ ਤਰੀਕੇ ਨਾਲ ਆਪਣੀਆਂ ਰੋਟੀਆਂ ਤੁਸੀਂ ਪਰੌਂਠੇ ਬਣਾ ਸਕਦੇ ਹੋ। ਬਾਕੀ ਦੇਖ ਲਓ। ਤੇ ਮੈਨੂੰ ਭੈਣ ਦਾ ਕਮੈਂਟ ਆਇਆ ਸੀ ਕਿ ਸਾਡੇ ਇੱਥੇ ਵੀ ਬਾਰਿਸ਼ ਹੋ ਰਹੀ ਹੈ, ਸਾਡੇ ਵੀ ਹੋਣ ਲੱਗ ਗਈ ਹੈ ਜੀ। ਬੜੀ ਸੋਹਣੀ ਧੁੱਪ ਨਿਕਲੀ ਸੀਗੀ, ਕੰਮ ਨਿਬੇੜ ਲਿਆ। ਅੱਜ ਫੇਰ ਮੈਂ ਕਿਹਾ ਚਲੋ ਕੱਪੜੇ, ਔਰ ਅੱਜ ਆਪਾਂ ਦੇਸੀ ਜੁਗਾੜ ਨਾਲ ਕੱਪੜੇ ਸੁਕਾਣੇ ਪੈਣੇ ਸਾਨੂੰ, ਇੱਦਾਂ ਹੀ ਸੁਕਾਵਾਂਗੇ, ਬਾਕੀ ਦੇਖਦੇ ਹਾਂ ਜੀ। ਤੇ ਲਓ ਜੀ, ਆਹ ਦੇਖੋ ਜੀ, ਸਾਡਾ ਪਰੌਂਠਾ ਬਣ ਗਿਆ। ਆਪਾਂ ਜਿਹੜਾ ਤੇਲ ਆਪਾਂ ਨਾ ਸਰੋਂ ਦਾ ਸਾੜ ਕੇ ਬਣਾਉਂਦੇ ਹੁੰਦੇ ਆ, ਬੜਾ ਕਰਾਰਾ ਕਰਾਰਾ ਬਣਦਾ, ਬਹੁਤ ਵਧੀਆ ਬਣਦਾ। ਇਸ ਕਰਕੇ ਆਪਾਂ ਜਿਹੜਾ ਜਿਵੇਂ ਕੁਝ ਵੀ ਬਣਾ ਲਈਏ ਨਾ ਮਾੜਾ ਮੋਟਾ, ਪਹਿਲਾਂ ਹੀ ਸਾੜ ਦਿੰਦੇ ਹੁੰਦੇ ਹਾਂ ਤੇਲ, ਬਹੁਤ ਟੇਸਟੀ ਬਣਦਾ। ਸਾਨੂੰ ਰਿਫਾਈਨਡ ਵਗੈਰਾ ਨਹੀਂ ਖਾਣੇ ਚਾਹੀਦੇ ਜ਼ਿਆਦਾਤਰ, ਬਹੁਤ ਨੁਕਸਾਨ ਦਿੰਦੇ ਆ।
ਤੇ ਲੋ ਗਾਇਜ਼, ਮੈਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਕੋਸ਼ਿਸ਼ ਇਹੀ ਕਰਿਓ ਕਿ ਜ਼ਿਆਦਾ ਮਿੱਠਾ ਤੇ ਤਲਿਆ ਹੋਇਆ ਇਹ ਚੀਜ਼ਾਂ ਖਾਣ ਦੀ ਘੱਟ ਕੋਸ਼ਿਸ਼ ਕਰੋ, ਤੇ ਚਾਹ ਤਾਂ ਤੁਸੀਂ ਕੋਸ਼ਿਸ਼ ਇਹੀ ਕਰਨੀ ਹੈ ਕਿ ਬਿਲਕੁਲ ਬੰਦ ਕਰ ਦਿਓ। ਤੇ ਫਿਰ ਦੇਖੋ ਤੁਹਾਡਾ ਮਹੀਨੇ ਦੇ ਵਿੱਚ ਇਸੇ ਚੂਰਨ ਨਾਲ ਬਹੁਤ ਜ਼ਿਆਦਾ ਫਰਕ ਲੱਗਣਾ, ਬਹੁਤ ਵਧੀਆ weight lose ਹੁੰਦਾ ਤੇ ਬਹੁਤ ਜਲਦੀ ਹੁੰਦਾ, ਠੀਕ ਹੈ ਜੀ। ਬਾਕੀ ਤੁਸੀਂ ਧਿਆਨ ਰੱਖਿਓ, ਕੋਸ਼ਿਸ਼ ਕਰਿਆ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਕੁ ਹੋ ਸਕੇ ਆਪਣੇ ਸਰੀਰ ਨੂੰ ਥੋੜ੍ਹੀ ਖੇਚਲ ਦਿਓ। ਤੇ ਆ ਲਓ ਜੀ, ਆਪਾਂ ਕੰਮ ਨਿਬੇੜ ਕੇ ਸਾਰੇ ਆਪਾਂ ਰਸੋਈ 'ਚ ਹੋ ਗਏ ਸੀ ਫਰੀ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਗੱਲਾਂ ਕਰਦੀ ਹਾਂ ਤੇ ਮੈਂ ਤੁਹਾਨੂੰ ਦੱਸਦੀ ਹਾਂ। ਮੇਰੀਆਂ ਬਹੁਤ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਪੁੱਛ ਰਹੀਆਂ ਸੀ ਕਿ ਇਸ ਚੂਰਨ ਦਾ, ਹਾਂਜੀ ਮੈਨੂੰ ਬਹੁਤ ਸਾਰਾ ਫਾਇਦਾ ਲੱਗਿਆ ਬਾਕੀ ਛੋਟੇ ਛੋਟੇ ਕੰਮਾਂ ਦੇ ਨਾਲ। ਗਾਇਜ਼ ਇੱਧਰ ਦੇਖੋ ਜੀ, ਹੁਣ ਆਪਾਂ ਕਰ ਲੈਣੀ ਜੀ ਥੋੜ੍ਹੀ ਸਫਾਈ ਘਰ ਦੀ। ਛੋਟੇ ਛੋਟੇ ਤੁਹਾਨੂੰ ਪਤਾ ਡੇਲੀ ਰੂਟੀਨ ਦੇ ਵਿੱਚ ਜਿਵੇਂ ਕਿ ਕੰਮ ਹੁੰਦੇ ਆ, ਸਾਨੂੰ ਹੁੰਦਾ ਵੀ ਥੋੜ੍ਹਾ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਜ਼ਿਆਦਾ ਵੇਟ ਇੱਕ ਖਾਣ ਪਾਣ, ਇੱਕ ਤਾਂ ਫਾਸਟ ਫੂਡ ਬਹੁਤ ਜ਼ਿਆਦਾ ਖਾਂਦੇ ਆ। ਫਾਸਟ ਫੂਡ ਤੋਂ ਸਾਨੂੰ ਬਿਲਕੁਲ ਹੀ ਬਚ ਕੇ ਰਹਿਣਾ ਚਾਹੀਦਾ ਹੈ ਨਾ ਜੀ। ਪਿੰਡਾਂ ਦੇ ਵਿੱਚ ਹੁੰਦਾ ਜੀ ਕੰਮ ਬਹੁਤ ਹੁੰਦੇ, ਖੇਚਲ ਹੁੰਦੇ। ਸਾਡੇ ਅੱਜ ਕੱਲ੍ਹ ਨਾ ਫਾਸਟ ਫੂਡ ਜਿਵੇਂ ਇੱਥੇ ਤਾਂ ਘੱਟ ਹੀ ਮਿਲਦਾ, ਕੁਛ ਦੂਰ ਜਾਣ ਕਰਕੇ ਇਹ ਚੀਜ਼ਾਂ ਤੋਂ ਅਸੀਂ ਜ਼ਿਆਦਾ ਹੀ ਬਚ ਕੇ ਰਹਿੰਦੇ ਹਾਂ, ਹੈ ਨਾ। ਅਤੇ ਇਹ ਚੀਜ਼ਾਂ ਦਾ ਜੇਕਰ ਤੁਸੀਂ ਵੀ ਧਿਆਨ ਰੱਖ ਸਕਦੇ ਹੋ ਤਾਂ ਤੁਸੀਂ ਵੀ ਆਪਣਾ weight lose ਘਰੇ ਹੀ ਕਰ ਸਕਦੇ ਹੋ ਅਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਬਾਕੀ ਤੁਸੀਂ ਇਹ ਚੂਰਨ ਜ਼ਰੂਰ ਬਣਾਇਓ। ਬਹੁਤ ਸਾਰੀਆਂ ਭੈਣਾਂ ਕਮੈਂਟ ਕਰ ਰਹੀਆਂ ਸੀ ਕਿ ਅਸੀਂ ਚੂਰਨ ਕਿੱਦਾਂ ਬਣਾਇਆ ਜੀ। ਮੇਰੀ ਪਿਛਲੀ ਵੀਡੀਓ 'ਚ ਦੋ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਠੀਕ ਹੈ ਜੀ, ਤੁਸੀਂ ਉਹ ਵੀਡੀਓ ਦੇਖਿਓ। ਸੇਮ ਉਸੇ ਤਰ੍ਹਾਂ ਚੂਰਨ ਬਣਾਇਓ ਅਤੇ ਖਾਣ ਦੇ ਸਹੀ ਤਰੀਕੇ ਨਾਲ ਤੁਸੀਂ ਖਾਓਗੇ, ਠੀਕ ਹੈ, ਅਤੇ ਆਪਣੀਆਂ ਇਹਨਾਂ ਚੀਜ਼ਾਂ ਦਾ ਰੱਖੋਗੇ ਧਿਆਨ ਅਤੇ ਤੁਸੀਂ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ। ਮੈਂ ਨੈਕਸਟ ਮਤਲਬ ਹੰਡਰਡ ਪਰਸੈਂਟ ਤੁਹਾਨੂੰ ਗਰੰਟੀ ਦਿੰਦੀ ਹਾਂ ਕਿ ਇਸ ਚੀਜ਼ ਦਾ ਤੁਹਾਨੂੰ ਬਹੁਤ ਅੱਛਾ ਬੈਨੀਫਿਟ ਹੋਏਗਾ, ਠੀਕ ਹੈ ਜੀ। ਨਾਲੇ ਦੇਸੀ ਚੀਜ਼ਾਂ, ਘਰੇਲੂ ਚੀਜ਼ਾਂ, ਤੁਹਾਨੂੰ ਪਤਾ ਇਹ ਚੀਜ਼ਾਂ ਸਾਨੂੰ ਬਿਲਕੁਲ ਵੀ ਨੁਕਸਾਨ ਨਹੀਂ ਦਿੰਦੀਆਂ ਹੈਗੀਆਂ। ਅਤੇ ਇਸ ਕਰਕੇ ਆਪਾਂ ਨੂੰ ਨਾ ਜ਼ਿਆਦਾਤਰ ਕੋਸ਼ਿਸ਼ ਆਪ ਕਰਨੀ ਚਾਹੀਦੀ ਹੈ ਜਿਹੜੀਆਂ ਆਪਾਂ ਰਸੋਈ ਦੇ ਵਿੱਚੋਂ ਹੀ ਵੱਧ ਤੋਂ ਵੱਧ ਚੀਜ਼ਾਂ ਯੂਜ਼ ਕਰ ਸਕੀਏ, ਉਹ ਸਾਨੂੰ ਜ਼ਿਆਦਾਤਰ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ, ਹੈ ਨਾ। ਰਸੋਈ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਜਵੈਣ ਹੋ ਗਈ, ਸੌਂਫ ਹੋ ਗਈ ਅਤੇ ਜੀਰਾ ਹੋ ਗਿਆ, ਇਹ ਚੀਜ਼ਾਂ ਸਾਨੂੰ ਬਿਲਕੁਲ ਵੀ ਨੁਕਸਾਨ ਨਹੀਂ ਦਿੰਦੀਆਂ।
ਤੇ ਲਓ ਗਾਇਜ਼, ਆਹ ਦੇਖੋ ਜੀ, ਇੱਧਰ ਹੋ ਰਹੀ ਹੈ ਬਾਰਿਸ਼, ਸਾਡਾ ਮੌਸਮ ਬਿਲਕੁਲ ਵੀ ਠੀਕ ਨਹੀਂ ਹੈਗਾ। ਆਪਾਂ ਸੁਕਾਣੇ ਸੀ ਕੱਪੜੇ, ਵੈਸੇ ਤਾਂ ਡਰਾਈ ਹੋ ਚੁੱਕੇ। ਮੈਂ ਕਿਹਾ ਚੱਲ ਦੇਸੀ ਜੁਗਾੜ ਲਾ ਕੇ ਫਿਰ ਆਪਾਂ ਇਹਨਾਂ ਨੂੰ ਕੱਪੜਿਆਂ ਨੂੰ ਸੁਕਾਉਂਦੇ ਹਾਂ। ਤੇ ਆਹ ਦੇਖ ਲਓ, ਇੱਥੇ ਮੈਂ ਨਾ ਕਿੱਲੀਆਂ ਦੇ ਉੱਤੇ ਲਾਤੀ ਹੈ ਜੀ, ਡੰਡਾ ਲਾਤਾ ਬਹੁਤ ਵੱਡਾ ਸਾਰਾ। ਤੇ ਹੁਣ ਆਪਾਂ ਇਹਦੇ ਤੇ ਜਿੰਨੇ ਕੱਪੜੇ ਹੋਣਗੇ ਨਾ ਸੁੱਕ ਜਾਣਗੇ। ਡੰਡੇ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਫਿਰ ਕਈ ਭੈਣਾਂ ਦੇ ਕਮੈਂਟ ਆ ਜਾਂਦੇ ਹੁੰਦੇ ਨੇ ਕਿ ਲੋਹੇ ਦਾ ਮੰਜਾ ਆਪਾਂ ਜਰ ਲੱਗ ਜਾਂਦੀ ਹੈ। ਪਹਿਲਾਂ ਹੀ ਗੱਲ ਤਾਂ ਸਾਡੇ ਕੱਪੜੇ ਡਰਾਇਰ ਹੁੰਦੇ ਆ ਜੀ, ਠੀਕ ਹੈ ਜੀ। ਡਰਾਇਰ ਹੋਏ ਕੱਪੜੇ ਜਿਹੜੇ ਹੁੰਦੇ, ਇਹਨਾਂ 'ਚ ਪਾਣੀ ਤਾਂ ਹੁੰਦਾ ਨਹੀਂ ਹੈਗਾ, ਕੋਈ ਸਾਡੇ ਜਰ ਨਹੀਂ ਲੱਗਦਾ, ਕੋਈ ਕੁਛ ਨਹੀਂ। ਆ ਦੇਖੋ ਜੀ, ਆਪਾਂ ਆਪਣੇ ਦੇਸੀ ਜੁਗਾੜ ਲਾ ਕੇ ਲਾ ਲਿੱਤੇ ਆ। ਰੈਕ ਵਗੈਰਾ ਮੇਰੇ ਕੋਲ ਹੈ ਨਹੀਂ ਜੀ, ਰੈਕ ਲਿਆਵਾਂਗੀ, ਬਸ ਰੈਕ ਮੇਰਾ ਰਹਿ ਗਿਆ ਲੈਣਾ, ਰੈਕ ਲਿਆ ਕੇ ਫੇਰ ਲਾਵਾਂਗੇ। ਤੇ ਇੱਧਰ ਮਤਲਬ ਲਾਠੀ ਜੀ ਲਾ ਲਈ ਮੈਂ, ਲਾਠੀ ਲਾ ਕੇ ਮੈਂ ਇੱਥੇ ਆਪਣੇ ਕੱਪੜੇ ਪਾਤੇ ਨੇ ਸੁੱਕਣੇ। ਇੱਦਾਂ ਸੁੱਕ ਜਾਣੇ ਨੇ, ਸ਼ਾਮ ਤੱਕ ਹਵਾ ਜੀ ਨਿਕਲ ਜਾਏਗੀ, ਬਸ ਹਵਾ ਹੀ ਦੀ ਜ਼ਰੂਰਤ ਹੈ। ਇੱਧਰ ਵੀ ਮੈਂ ਮੰਜੀਆਂ ਡਾਹ ਕੇ ਕੁਛ ਮੈਂ ਮੰਜੀਆਂ ਤੇ ਪਾ ਦਾਂਗੀ। ਜੇਕਰ ਤੁਹਾਡੇ ਵੀ ਪਿੰਡਾਂ ਦੇ ਵਿੱਚ ਤੇ ਅਕਸਰ ਇਹ ਜੁਗਾੜ ਸਾਰੇ ਕਰਦੇ ਹੀ ਰਹਿੰਦੇ ਆ, ਹਨਾ ਜੀ। ਮੈਂ ਕਿਹਾ ਚਲੋ ਮੈਂ ਤੇ ਦੇਖੋ ਜੀ ਪਾਣ ਲੱਗੀ ਸੀ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰ ਦਵਾਂ। ਤੇ ਲਓ ਜੀ, ਕੁਛ ਮੰਜੇ ਤੇ ਲਾ ਕੇ, ਕੁਛ ਇੱਦਾਂ ਕਰਕੇ ਆਪਾਂ ਆਹ ਡੰਡਾ ਜਿਹਾ ਵੀ ਲਾ ਦਿੰਦੇ ਹਾਂ, ਲਾਠੀ ਲਾ ਕੇ ਇਹਦੇ ਤੇ ਵੀ ਜਿੰਨੇ ਕੱਪੜੇ ਹੋਣਗੇ ਆਪਣੇ ਸਾਰੇ ਪੈ ਹੀ ਜਾਣਗੇ। ਤਕਰੀਬਨ ਸਾਡੇ ਕੱਪੜੇ ਸੁੱਕ ਜਾਣਗੇ ਵਧੀਆ ਤਰੀਕੇ ਨਾਲ। ਪਿੰਡਾਂ ਦੇ ਵਿੱਚ ਇਹੀ ਤਾਂ ਹੈ, ਦੇਸੀ ਜੁਗਾੜ ਚੱਲਦੇ ਆ ਜੀ। ਸ਼ਹਿਰਾਂ ਦੇ ਵਿੱਚ ਘੱਟ ਜਗ੍ਹਾ ਹੁੰਦੀ ਹੈ, ਪਿੰਡਾਂ 'ਚ ਵਾਧੂ ਜਗ੍ਹਾ, ਜਿੱਦਾਂ ਮਰਜ਼ੀ ਕਰੋ ਤੇ ਆਪਣੇ ਕੱਪੜੇ ਸੁਕਾਓ, ਕਿਉਂਕਿ ਸਰਦੀਆਂ ਦੇ ਵਿੱਚ ਕੱਪੜੇ ਸੁਕਾਉਣ ਦਾ ਜਾਂ ਬਾਰਿਸ਼ ਦੇ ਦਿਨਾਂ ਦੇ ਵਿੱਚ ਕੱਪੜੇ ਨਹੀਂ ਸੁੱਕਦੇ ਜ਼ਿਆਦਾਤਰ ਠੰਡ ਦੀ ਵਜ੍ਹਾ ਨਾਲ। ਜਿਹੜੇ ਇੱਕ ਦੋ ਕੱਪੜੇ ਸੁੱਕਣਗੇ ਜੀ, ਸੁੱਕ ਜਾਣਗੇ ਸਾਡੇ।
ਲੋ ਗਾਇਜ਼, ਆਹ ਦੇਖ ਲਓ ਜੀ, ਆਪਾਂ ਲਾਤੇ ਨੇ, ਪਾਤੇ ਸਾਰੇ ਕੱਪੜੇ। ਹੁਣ ਸਾਡੇ ਕੱਪੜੇ ਬਹੁਤ ਵਧੀਆ ਤਰੀਕੇ ਨਾਲ ਦੇਖੋ ਸਾਰੇ ਸੁੱਕ ਜਾਣੇ ਆ ਐਨ ਵਧੀਆ, ਨਾਲੇ ਅੱਠ ਖਰਾਏ। ਜੇ ਸਿੱਲਣ ਦੀ ਸਿੱਲਣ ਜੀ ਸੇ ਰਹਿੰਦੇ ਆ ਨਾ, ਤੇ ਫਿਰ ਇਦਾਂ ਦੇ ਵਿੱਚ ਬੋ ਹੋ ਜਾਂਦੀ ਹੈ, ਕੱਪੜਿਆਂ ਦੇ ਵਿੱਚ ਬੜੀ ਗੰਦੀ ਜਿਹੀ ਸਮੈਲ ਆ ਜਾਂਦੀ ਹੈ। ਇਸ ਕਰਕੇ ਆਪਾਂ ਤਾਂ ਦੇਖੋ ਇਦਾਂ ਪਾਤੇ ਕੱਪੜੇ ਆਪਣੇ, ਸੁਕਾ ਲਾਂਗੇ। ਬਾਕੀ ਮਿਲਦੇ ਆ ਜੀ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਤੇ ਲੋ ਜੀ, ਇੱਧਰ ਆਪਾਂ ਦੇਸੀ ਜੁਗਾੜ ਲਾ ਕੇ ਆਪਣੇ ਕੱਪੜੇ ਵੀ ਸੁਕਾ ਲਏ, ਠੀਕ ਹੈ ਜੀ। ਜੋ ਜੋ ਕੰਮ ਹੋਏ ਤੁਹਾਡੇ ਨਾਲ ਉਸੇ ਤਰ੍ਹਾਂ ਮੈਂ ਡੇਲੀ ਰੂਟੀਨ ਦੇ ਵੀਡੀਓ ਸ਼ੇਅਰ ਕਰਤੀ। ਬਾਕੀ ਬਹੁਤ ਸਾਰਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਪਿਆਰਾ ਜਿਹਾ ਲਾਈਕ ਜ਼ਰੂਰ ਦਿਆ ਕਰੋ।